ਮਜੀਠਾ ਕਸਬੇ ਦੇ ਨਜ਼ਦੀਕੀ ਪੈਂਦੇ ਪਿੰਡ ਮਰੜੀ ਕਲਾਂ ਦੀਆਂ ਕਲੋਨੀਆਂ 'ਚ ਸੁਆਮੀ ਮੇਘਨਾਥ ਜੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਦਿਹਾਤੀ ਇਲਾਕਿਆਂ 'ਚ ਇਕਾਈਆਂ ਦਾ ਗਠਨ ਕਰਕੇ ਕਮੇਟੀਆਂ ਤਿਆਰ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ ਅੱਜ ਹਰਜੀਤ ਸਿੰਘ ਕਾਕਾ ਦੀ ਅਗਵਾਈ ਹੇਠ ਮਨਜੀਤ ਸਿੰਘ ਜੀਤੂ ਨੂੰ ਬਲਾਕ ਮਜੀਠਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਮਹਿਲਾਵਾਂ ਵਿੱਚੋਂ ਬੀਬੀ ਦਲਵੀਰ ਕੌਰ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਕਮੇਟੀ ਵਿੱਚ ਬਲਜੀਤ ਸਿੰਘ, ਕਾਬਲ ਸਿੰਘ ਹਲਵਾਈ, ਲਖਵਿੰਦਰ ਸਿੰਘ ਪੱਪੂ, ਜੋਗਿੰਦਰ ਸਿੰਘ, ਸੰਤੋਖ ਸਿੰਘ, ਮੇਜਰ ਸਿੰਘ, ਤਰਲੋਕ ਸਿੰਘ, ਕੁਲਦੀਪ ਸਿੰਘ, ਬਾਜ ਸਿੰਘ ਮਿਸਤਰੀ, ਰਾਹੁਲ, ਧੀਰ ਸਿੰਘ, ਜੌਨ ਸਿੰਘ, ਰੂਬੀ, ਜਗਰੂਪ ਸਿੰਘ, ਧੀਰ ਸਿੰਘ, ਅਮਰਜੀਤ ਸਿੰਘ ਬੋਬੀ, ਮਹਿੰਦਰ ਸਿੰਘ, ਆਕਾਸ਼ਦੀਪ ਸਿੰਘ, ਪਿਆਰਾ ਸਿੰਘ, ਸਰਬਜੀਤ ਸਿੰਘ, ਜਗਨਨਾਥ, ਮਣੀ, ਸਿਮਰਨਜੀਤ ਕੌਰ, ਰੀਟਾ, ਸਿਮਰ, ਜਗਰੂਪ ਕੌਰ, ਸਰਬਜੀਤ ਕੌਰ ਆਦਿ ਨੂੰ ਮੈਂਬਰ ਨਿਯੁਕਤ ਕਰਕੇ ਕਮੇਟੀ ਦਾ ਗਠਨ ਕੀਤਾ ਗਿਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬੁੱਤ ਨਾਲ ਛੇੜਖਾਨੀ ਕਰਨ ਵਾਲਾ ਬਹੁਤ ਹੀ ਮੰਦਭਾਗਾ ਹੈ। ਉਹਨਾਂ ਕਿਹਾ ਕਿ ਕਮੇਟੀਆਂ ਦਾ ਗਠਨ ਕਰਕੇ ਇਹੋ ਜਿਹੇ ਸਮਾਜ ਵਿਰੋਧੀ ਅਨਸਰਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸ਼ਮਸ਼ੇਰ ਸਿੰਘ ਮਰੜੀ, ਬਾਬਾ ਸੇਵਾ ਸਿੰਘ, ਸਵਿੰਦਰ ਸਿੰਘ, ਧਰਮ ਸਿੰਘ, ਅਜੈਬ ਸਿੰਘ, ਦਿਲਬਾਗ ਸਿੰਘ, ਸ਼ਿੰਗਾਰਾ ਸਿੰਘ, ਮੱਗੋ ਸੋਹੀ, ਹਸਨ ਸਿੰਘ, ਸਾਜਨਪ੍ਰੀਤ ਸਿੰਘ, ਰਾਜਾ ਕੋਟਲੀ ਸਮੇਤ ਵੱਡੀ ਗਿਣਤੀ ਵਿੱਚ ਹੋਰ ਵੀ ਕਈ ਪਿੰਡ ਵਾਸੀ ਹਾਜ਼ਰ ਸਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਬਾ ਜੀ, ਬਹੁਤ ਜ਼ਿੰਮੇਵਾਰੀ ਨਿਭਾਵਾਂਗੇ, ਬਹੁਤ ਵਧੀਆ। ਸਾਡੀ ਬੀਬੀ ਭੈਣਾਂ ਨਾਲ ਲਾ ਕੇ ਸੰਗਤ ਸਾਂਝੇ, ਜਿੱਥੇ ਪ੍ਰੋਗਰਾਮ ਕੋਈ ਦੱਸਣਗੇ ਜਾਵਾਂਗੇ, ਜੇ ਕੋਈ ਔਖੇ ਵੇਲੇ ਨਾਲ ਜੁੜਾਂਗੇ, ਸਾਰਿਆਂ ਦੇ ਬੰਦਿਆਂ ਦੇ ਤੁਰਾਂਗੇ। ਬਾਬਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੀ ਜਿਹੜੀ ਆ ਪੂਰੇ ਭਾਰਤ ਵਿੱਚ ਜਿਹੜੀ ਆ ਇੱਕ ਮੁਹਿੰਮ ਜਿਹੜੀ ਆ ਆਪਣੇ ਲੋਕਾਂ ਨੂੰ ਲਾਮਬੰਦ ਕਰਨ ਲਈ ਚੱਲ ਰਹੀ ਸੀ, ਜਿਸ ਦੇ ਤਹਿਤ ਅੱਜ ਜਿਹੜਾ ਮਜੀਠੇ ਹਲਕੇ ਦਾ ਜਿਹੜਾ ਪ੍ਰਧਾਨ ਜਿਹੜਾ ਅੱਜ ਜਿਹੜੀ ਉਹਦੀ ਚੋਣ ਜਿਹੜੀ ਆ ਕੀਤੀ ਗਈ ਆ ਅਤੇ ਇਸ ਦੇ ਨਾਲ ਨਾਲ ਜਿਹੜੇ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਜਿਹੜੀ ਆ, ਉਹਨਾਂ ਦੀ ਵੀ ਜਿਹੜੀ ਚੋਣ ਕੀਤੀ ਗਈ। ਇਸ ਦੇ ਨਾਲ ਜਿਹੜੀ 24 ਮੈਂਬਰੀ ਜਿਹੜੀ ਕਮੇਟੀ ਹੈ, ਜੋ ਕਿ ਪੂਰੇ ਮਜੀਠੇ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਜਾ ਕੇ ਆਪਣੇ ਸਮਾਜ ਦੇ ਲੋਕਾਂ ਨੂੰ ਲਾਮਬੰਦ ਕਰੇਗੀ ਅਤੇ ਆਪਣੇ ਸਮਾਜ ਦੇ ਲੋਕਾਂ ਨੂੰ ਜਿਹੜੀਆਂ ਲਗਾਤਾਰ ਭੀੜਾਂ ਪੈ ਰਹੀਆਂ ਨੇ ਜਾਂ ਕੋਈ ਵੀ ਉਹਨਾਂ ਪਰੇਸ਼ਾਨੀ ਆ ਰਹੀ, ਉਹਦੇ ਤੇ ਕਰੇਗੀ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਆ ਸੰਵਿਧਾਨ ਦੇ ਪ੍ਰਤੀ ਪੂਰੇ ਇਮਾਨਦਾਰ ਨੇ। ਜਿਹੜੇ ਲੋਕ ਕਿ ਸੰਵਿਧਾਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਵੱਲੋਂ ਲਿਖਿਆ ਗਿਆ, ਉਹ ਭਾਰਤ ਦੇਸ਼ ਛੱਡ ਕੇ ਹੋਰ ਕਿਸੇ ਦੇਸ਼ ਦੇ ਵਿੱਚ ਰੁਖ ਕਰ ਲੈਣ, ਪਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਖੰਡਿਤ ਕਰਨ ਵਾਲੇ ਕਿਸੇ ਵੀ ਜਿਹੜੇ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਏਗਾ। ਸਾਡੀ ਸੰਸਥਾ ਵੱਲੋਂ ਅੱਜ ਵੀ ਜਿਹੜੀ ਆ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਵਿੱਚ ਕੀਤੀ ਗਈ, ਜਿਸ ਦੇ ਵਿੱਚ ਸਾਫ਼ ਸ਼ਬਦਾਂ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇਹ ਗੱਲ ਕਹੀ ਗਈ ਹੈ, ਜੇਕਰ ਦੋਸ਼ੀ ਉੱਤੇ NSA ਨਾ ਲੱਗਾ ਤੇ ਜਲਦੀ ਜਿਹੜੀ ਆ ਪੂਰੀਆਂ ਜਿਹੜੀ ਸੰਸਥਾ ਪੂਰੇ ਪੰਜਾਬ ਦੇ ਜਿਹੜਾ ਰੇਲ ਰੋਕੋ ਅੰਦੋਲਨ ਜਿਹੜਾ ਜਾਰੀ ਕਰ ਦੇਵੇਗੀ, ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ।
ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਉਹਦੇ ਵਿੱਚ ਮੈਂ ਤਾਂ ਇਹੀ ਕਹਾਂਗਾ ਸਰਕਾਰਾਂ ਜ਼ਿੰਮੇਵਾਰ ਆ।
ਜਿਹੜੀਆਂ ਸਰਕਾਰਾਂ ਉਸ ਵਕਤ ਜਿਹੜਾ ਕੋਈ ਵੀ ਨਸ਼ੇ ਦਾ ਛੋਟਾ ਸਮਗਲਰ ਫੜਿਆ ਜਾਂਦਾ ਜਾਂ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ, ਉਸ ਨੂੰ ਇਸ ਕਰਕੇ ਛੁਡਾ ਦਿੰਦੀਆਂ ਨੇ ਕਿ ਉਹਨਾਂ ਦਾ ਵੋਟ ਬੈਂਕ ਹੁੰਦਾ ਹੈ। ਪਰ ਉਹ ਇਹ ਨਹੀਂ ਦੇਖਦੀਆਂ ਕਿ ਅਸੀਂ ਪੰਜਾਬ ਦੇ ਵਿੱਚ ਵੋਟ ਬੈਂਕ ਜਿਹੜੀ ਰਾਜਨੀਤੀ ਜਿਹੜੀ ਕਰ ਰਹੇ ਹਾਂ, ਇਹ ਇੱਕ ਨਾ ਇੱਕ ਦਿਨ ਪੂਰੇ ਪੰਜਾਬ ਨੂੰ ਖਤਮ ਕਰ ਦੇਗੀ। ਉਹਦਾ ਅੱਜ ਇਹੀ ਸਿੱਟਾ ਹੈ ਕਿ ਪਹਿਲੇ ਜਦੋਂ ਪੰਜਾਬ ਪੁਲਿਸ ਨੇ ਆਪਣਾ ਕੰਮ ਜਿਹੜਾ ਇਮਾਨਦਾਰੀ ਨਾਲ ਕੀਤਾ ਹੁੰਦਾ, ਉਹੀ ਨਸ਼ੇ ਦੇ ਸੌਦਾਗਰ ਜਿਹੜੇ ਅੱਜ ਵੱਡੇ ਵੱਡੇ ਗੈਂਗਸਟਰ ਬਣ ਗਏ ਨੇ, ਜਿਹੜਾ ਡਰੋਨ ਰਾਹੀਂ ਕਦੀ ਕਿਸੇ ਥਾਣੇ 'ਚ ਬੰਬ ਸੁੱਟਦੇ ਨੇ, ਕਦੀ ਕਿਸੇ ਕੋਲੋਂ ਫਿਰੌਤੀ ਮੰਗਦੇ ਨੇ। ਅੱਜ ਪੂਰੇ ਪੰਜਾਬ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਪੂਰਨ ਤੌਰ ਤੇ ਜਿਹੜੀ ਖਰਾਬ ਹੋ ਚੁੱਕੀ ਹੈ, ਇਸ ਦੇ ਜ਼ਿੰਮੇਵਾਰ ਸਰਕਾਰਾਂ ਹੀ ਨੇ।
ਠੀਕ ਹੈ ਜੀ, thank.